ਜਦੋਂ ਉਹ ਸੁਪਨਾ ਉਹਨੇ ਆਪਣੇ ਭਰਾਵਾਂ ਨੂੰ ਸੁਣਾਇਆ, ਆਪਣੇ ਬਾਪ ਨੂੰ ਸੁਣਾਇਆ, ਤੇ ਉਹਦਾ ਬਾਪ ਪਤਾ ਕੀ ਕਹਿੰਦਾ ਅਰਥ ਕਰਕੇ? ਉਹ ਕਹਿੰਦਾ ਕਿ ਮੈਂ ਤੇ ਤੇਰੀ ਮਾਂ ਤੇ ਤੇਰੇ ਭਰਾ ਜਿਹੜੇ ਆ, ਤੈਨੂੰ ਨਮਸਕਾਰ ਕਰਾਂਗੇ, ਤੇਰੇ ਅੱਗੇ ਮੱਥਾ ਟੇਕਾਂਗੇ। ਇਸ ਗੱਲ ਤੇ ਉਹਦੇ ਬਾਪ ਨੇ ਘੂਰਿਆ, ਪਰ ਉਹਨੇ ਇਹ ਗੱਲ ਨੂੰ ਕੀ ਕੀਤਾ? ਯਾਦ ਰੱਖਿਆ ਉਹਦੇ ਬਾਪ ਨੇ। ਹਾਲੇਲੂਇਆ। ਕੁਝ ਸਮੇਂ ਬਾਅਦ ਇਦਾਂ ਹੋਇਆ ਕਿ ਉਹਦੇ ਭਰਾ ਜਿਹੜੇ ਸੀ, ਸ਼ਕਮ ਵਿੱਚ ਜਿਹੜੇ ਸੀਗੇ, ਜਾ ਕੇ ਕਰਨ ਲੱਗ, ਮਤਲਬ ਭੇਡਾਂ ਚਾਰਨ ਲੱਗ ਪਏ ਉਸ ਜਗ੍ਹਾ ਦੇ ਉੱਤੇ। ਹਾਲੇਲੂਇਆ। ਫਿਰ ਯਾਕੂਬ ਨੇ ਕੀ ਕੀਤਾ? ਆਪਣੇ ਬੇਟੇ ਯੂਸਫ ਨੂੰ ਭੇਜਿਆ ਕਿ ਜਾ, ਆਪਣੇ ਭਰਾਵਾਂ ਦੀ ਸੁੱਖ ਸਾਂਦ ਲੈ ਕੇ ਆ। ਹਾਲੇਲੂਇਆ। ਜਦੋਂ ਉਹ ਸੁੱਖ ਸਾਂਦ ਲੈਣ ਗਿਆ, ਉਹਦੇ ਭਰਾਵਾਂ ਨੇ ਦੂਰੋਂ ਹੀ ਆਉਂਦਾ ਉਹਨੂੰ ਦੇਖਿਆ। ਹਾਲੇਲੂਇਆ। ਕਹਿੰਦਾ, ਆ ਗਿਆ ਸੁਪਨਿਆਂ ਦਾ ਸਰਦਾਰ, ਹੁਣ ਅਸੀਂ ਇਹਨੂੰ ਕੀ ਕਰਨਾ ਆ? ਮਾਰ ਦੇਣਾ ਆ। ਹਾਲੇਲੂਇਆ। ਅਸੀਂ ਇਹਨੂੰ ਮਾਰ ਕੇ ਇਹਦੇ ਸੁਪਨਿਆਂ ਦਾ ਕੀ ਬਣੂਗਾ? ਸੁਪਨਿਆਂ ਦਾ ਵੀ ਅੰਤ ਹੋ ਜਾਊਗਾ। ਇਹ ਸਾਨੂੰ ਬਹੁਤ ਪਰੇਸ਼ਾਨ ਕਰਦਾ ਆ। ਹਾਲੇਲੂਇਆ। ਉਹ ਦੇਖੋ, ਪ੍ਰਭੂ ਯਿਸੂ ਮਸੀਹ ਨੂੰ ਕੀ ਕੀਤਾ ਸ਼ੈਤਾਨ ਨੇ? ਫੜਿਆ, ਮਾਰਿਆ, ਹੱਥਾਂ ਪੈਰਾਂ 'ਚ ਕਿੱਲ ਠੋਕੇ ਉਹਦੇ, ਕਬਰ 'ਚ ਰੱਖਿਆ ਗਿਆ। ਪ੍ਰਭੂ ਕਬਰ 'ਚ ਰਿਹਾ? ਪ੍ਰਭੂ ਤੀਸਰੇ ਦਿਨ ਮੁਰਦਿਆਂ 'ਚੋਂ ਜਿਉਂਦਾ ਹੋ ਗਿਆ। ਹਾਲੇਲੂਇਆ। ਅੱਜ ਉਹ ਕੀ ਆ? ਸਾਰੀ ਸ੍ਰਿਸ਼ਟ ਦਾ ਕੀ ਬਣ ਗਿਆ ਆ? ਮਸੀਹ ਬਣ ਗਿਆ ਆ। ਜਿਹੜਾ ਉਹ ਤੇ ਈਮਾਨ ਲਿਆਉਂਦਾ ਆ, ਪਰਮੇਸ਼ਰ ਉਹਨੂੰ ਉਹਦੇ ਪਾਪਾਂ ਨੂੰ ਕੀ ਕਰ ਦਿੰਦਾ ਆ? ਮਾਫ ਕਰ ਦਿੰਦਾ ਆ। ਹਾਲੇਲੂਇਆ। ਹੁਣ ਉਹਨਾਂ ਨੇ ਕੀ ਕੀਤਾ? ਯੂਸਫ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਯੂਸਫ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਵੱਡਾ ਭਰਾ ਰੋਬਿਨ ਜਿਹੜਾ ਸੀਗਾ ਨਾ, ਰੋਬਿਨ ਨੇ ਪਤਾ ਕੀ ਕੀਤਾ? ਉਹਨੇ ਕਿਹਾ, ਇਹਨੂੰ ਅਸੀਂ ਮਾਰਨਾ ਨਹੀਂ, ਖੂਨ ਨਹੀਂ ਕਰਨਾ। ਹਾਲੇਲੂਇਆ। ਅਸੀਂ ਇਦਾਂ ਕਰਦੇ, ਇਹਨੂੰ ਟੋਏ ਵਿੱਚ ਸਿੱਟ ਦਿੰਦੇ ਆ। ਹਾਲੇਲੂਇਆ। ਹੁਣ ਇੱਥੇ ਦਾਊਦ ਕੀ ਕਹਿੰਦਾ? ਕਹਿੰਦਾ, ਮੈਂ ਜਿਗਰਾ ਕਰਕੇ ਯਹੋਵਾ ਨੂੰ ਉਡੀਕਿਆ ਤੇ ਉਹਨੇ ਕੀ ਕੀਤਾ ਆ? ਝੁਕ ਕੇ ਮੇਰੀ ਦੁਹਾਈ ਕੀ ਲਈ ਆ? ਸੁਣ ਲਈ ਆ। ਹਾਲੇਲੂਇਆ। ਜਿਸ ਜਗ੍ਹਾ ਤੇ ਹੋ ਤੁਸੀਂ, ਪਰਮੇਸ਼ਰ ਤੁਹਾਨੂੰ ਉਸ ਜਗ੍ਹਾ ਤੇ ਨਹੀਂ ਰਹਿਣ ਦੇਵੇਗਾ, ਹੋਰ ਉਚਾਈ ਤੇ ਪਰਮੇਸ਼ਰ ਲੈ ਕੇ ਜਾਵੇਗਾ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ ਦਾ ਸੁਭਾਅ ਹੀ ਇਦਾਂ ਦਾ ਆ ਕਿ ਉਹ ਰੂੜੀ ਤੋਂ ਚੁੱਕਦਾ ਬੰਦੇ ਨੂੰ, ਕਿ ਬੰਦਾ ਘਮੰਡ ਨਾ ਕਰੇ ਉਹਦੇ ਅੱਗੇ। ਹਾਲੇਲੂਇਆ। ਜ਼ੀਰੋ ਤੋਂ, ਜ਼ੀਰੋ ਲੈਵਲ ਤੋਂ ਪਰਮੇਸ਼ਰ ਨੂੰ ਉਠਾਉਂਦਾ ਆ ਕਿ ਇਹ ਕਵੇ ਨਾ ਕਿ ਮੇਰੇ ਬਲ ਨੇ, ਮੇਰੇ ਜ਼ੋਰ ਨੇ ਸਭ ਕੁਝ ਕੀਤਾ ਆ। ਹਾਲੇਲੂਇਆ।